ਕਹਿਣ ਮੈਣ ਜੀ ਹੁੰਦੀ ਆ ਰੂਪੂ ਯਾਰ, ਚਾਹ ਪੀ ਲਈਏ ਥੋੜੀ ਜੀ ਯਾਰ, ਹਨਾ? ਮੌਸਮ ਠੰਡਾ ਜਿਹਾ ਮੌਸਮ ਆ, ਚਾਹ ਪੀ ਲਈਏ ਭੋਰਾ, ਹਨਾ? ਆਹ ਰੇ ਬਾਈ ਦਾ ਪਹਿਲਾਂ ਬੋਰਡ ਦਿਖਾ ਦੇ। ਚਾਹ ਬਾਹਲੀ ਘੈਂਟ ਬਣਾਉਂਦਾ, ਗੁੜ ਵਾਲੀ ਚਾਹ ਬਣਾਉਂਦਾ ਬਾਈ, ਠੰਡੀ ਕੌਫੀ ਵੀ ਬਣਾਉਂਦਾ ਵਾ, ਟਕਾ ਕੇ ਦਿਖਾ ਦੀਂ। ਸਪੈਸ਼ਲ ਸਰੋਂ ਵਾਲੇ ਤੇਲ ਦੇ ਪਕੌੜੇ। ਬਾਕੀ ਆਪਾਂ ਉੱਥੇ ਜਾ ਕੇ ਆਪਾਂ ਗੱਲ ਕਰਦੇ ਆ ਬਾਈ ਕਿਵੇਂ ਬਣਾਉਂਦਾ ਬਾਈ, ਠੀਕ ਆ ਨਾ? ਤੇ ਆਪਾਂ ਆਪ ਹੀ ਚਾਹ ਪੀ ਕੇ ਦੇਖਾਂਗੇ, ਕਿਉਂਕਿ ਪੀਤੀ ਨਹੀਂ ਹੈਗੀ। ਆਪਾਂ ਵੀਡੀਓ ਦੇਖੀ ਆ ਬਾਈ ਦੀ, ਪਹਿਲਾਂ ਆਈ ਆ ਫੇਸਬੁੱਕ ਤੇ, ਬਹੁਤ ਬੰਦੇ ਨੇ ਪਾਈ ਆ, ਠੀਕ ਆ। ਆ ਜਾਓ ਬਾਈ ਅੱਗੇ, ਬਾਈ ਕੋਲੇ ਗਾਹਕ ਵੀ ਖੜੇ ਆ ਬਾਈ। ਖਿੱਚ ਕੇ ਆ ਜਾ, ਖਿੱਚ ਕੇ ਮਿੱਤਰਾ, ਖਿੱਚ ਕੇ ਦਿਖਾ ਦੇ, ਆ ਜਾ। ਆ ਬਾਈ ਦੀ ਸਟਾਲ ਦਿਖਾ ਦੇ। ਤੇ ਸਫਾਈ ਵੀ ਬਹੁਤ ਆ ਯਾਰ, ਮੇਨ ਗੱਲ ਇਹ ਹੈ ਨਾ, ਸਫਾਈ ਦਾ ਮੁੱਦਾ ਮੇਨ ਹੁੰਦਾ ਆਪਣਾ। ਬਾਕੀ ਤੁਸੀਂ ਦੇਖਿਆ ਰੇਹੜੀਆਂ ਰੂੜੀਆਂ ਤੁਸੀਂ ਦੇਖਦੇ ਹੀ ਰਹਿੰਦੇ ਆ, ਸਫਾਈ ਕਿੰਨੀ ਕੁ ਹੁੰਦੀ ਆ। ਪੂਰਾ ਜੈਨੂਅਨ ਕੰਮ ਕਰਦਾ ਬਾਈ, ਕਹਿੰਦੇ ਪੂਰੀ ਸਫਾਈ ਨਾਲ। ਲੈ ਵੀ ਕਿਤੇ ਭਰਾ ਹੁਣ ਮਾੜਾ ਜਿਹਾ ਹੋਇਆ ਵਿਹਲਾ ਤੇ ਪੁੱਛ ਕੇ ਅਸੀਂ ਬਾਈ ਉਹਨਾਂ ਨਾਲ ਗੱਲਬਾਤ ਕਰਨ ਲੱਗੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ, ਠੀਕ ਹੋ ਜੀ?
ਵਧੀਆ ਵਧੀਆ ਭਰਾ।
ਧੰਨਵਾਦ ਜੀ, ਜੀ ਆਇਆਂ ਨੂੰ ਜੀ ਤੁਹਾਨੂੰ ਜੀ।
ਬਾਈ ਚਾਹ ਪੀਤੀ ਤੁਹਾਡੀ ਅਸੀਂ, ਬਹੁਤ ਹੀ ਕਾਇਮ ਚਾਹ ਬਾਈ।
ਹਾਂਜੀ ਬਾਈ। ਹਾਂਜੀ ਹਾਂਜੀ, ਕਿਰਪਾ ਹੀ ਵਾਹਿਗੁਰੂ ਜੀ ਸੱਚੇ ਪਾਤਸ਼ਾਹ।
ਆਪਾਂ ਯਾਰ ਸੱਜਣਾਂ ਨੂੰ ਦੱਸਣਾ ਵੀ ਗਾਂਹ ਵੀ ਚਾਹ ਬਾਈ ਵੈਰਾਈਟੀ ਵਰੂਟੀ ਕੀ ਪਾਉਂਦੇ ਆ ਫਿਰ ਤੁਸੀਂ?
ਆਪਾਂ ਜੀ ਤਾਜ ਮਹਿਲ ਦੀ ਚਾਹ ਪੱਤੀ ਵਰਤਦੇ ਆ ਤੇ ਇਲਾਇਚੀ ਤੇ ਸੌਂਫ ਆਪਾਂ ਪਾਉਂਦੇ ਆ ਤੇ ਗੁੜ ਵਾਲੀ ਆਪਾਂ ਚਾਹ ਬਣਾਉਂਦੇ ਆ ਬਾਈ ਜੀ।
ਅੱਛਾ ਜੀ, ਠੀਕ ਆ ਜੀ। ਤੇ ਕੋਈ ਹੋਰ ਵੀ ਚੀਜ਼ ਕੋਈ ਬਣਾਉਂਦੇ ਆ?
ਹਾਂਜੀ ਹਾਂਜੀ ਹਾਂਜੀ, ਸਰੋਂ ਦੇ ਤੇਲ ਦੇ ਪਕੌੜੇ ਆ, ਕੁੱਲੜ ਕੌਫੀ ਹੈ ਜੀ, ਠੰਡੀ ਕੌਫੀ, Cold coffee.
ਹਾਂਜੀ ਹਾਂਜੀ, ਠੀਕ ਆ ਜੀ। ਅੱਛਾ ਜੀ, ਅੱਛਾ ਜੀ,
ਹਾਂਜੀ ਭਾਈ ਜੀ, ਜਦੋਂ ਬਰਨਾਲੇ ਤੋਂ ਮੋਗੇ ਨੂੰ ਆਉਂਦੇ ਆ, ਬੱਧਨੀ ਕ੍ਰਾਸ ਕਰਕੇ ਬੁੱਟਰ ਵਾਲੀ ਸਾਈਡ,
ਠੀਕ ਆ ਜੀ। ਹਾਂਜੀ ਹਾਂਜੀ
ਉੱਥੇ ਆਪਣਾ ਫਤਿਹ ਖਾਲਸਾ ਨਾਮ ਤੇ ਬੋਰਡ ਲੱਗਾ ਹੋਇਆ, ਸਟਾਲ ਲੱਗੀ ਹੋਈ ਆ।
ਹਾਂਜੀ ਹਾਂਜੀ,
ਤੇ ਸਾਰੇ ਪੰਜਾਬੀ ਵੀਰਾਂ ਨੂੰ ਬੇਨਤੀ ਹੈ ਵੀ ਜ਼ਰੂਰ ਸਪੋਰਟ ਕਰੋ, ਹਨਾ, ਆ ਜਾਓ, ਆਪਣਿਆਂ ਦਾ ਸਾਥ ਦਈਏ, ਹਨਾ।
ਜੀ ਆਇਆਂ ਨੂੰ ਆ ਬਈ, ਆਓ ਇੱਥੇ। ਹਾਂ ਸਹੀ ਗੱਲ ਆ।
ਤੇ ਜਿਹਦੇ ਕਿਤੇ ਆਪਾਂ ਇਹ ਵੀ ਕਹਿੰਦੇ ਸੀਗੇ ਵੀ ਆਪਣੇ ਕੰਮ ਨਹੀਂ ਕਰਦੇ, ਹਨਾ, ਜੇ ਹੁਣ ਆਪਣਿਆਂ ਨੇ ਕੰਮ ਕੀਤਾ ਤਾਂ ਆਪਣਾ ਹੀ ਫਰਜ਼ ਬਣਦਾ ਕਿਤੇ ਨਾ ਕਿਤੇ, ਹਨਾ ਜੀ, ਵੀ ਸਪੋਰਟ ਕਰੀਏ।
ਹਾਂ
ਤੇ ਆ ਵੀ ਰਹੇ ਆਪਣੇ ਭਰਾ।
ਵੀ ਬਾਈ ਕਹਿੰਦਾ ਵੀ ਬਈ ਆਪਦੇ ਬੰਦੇ ਕੰਮ ਨਹੀਂ ਕਰਦੇ, ਕਹਿੰਦੇ ਹੁਣ ਅਸੀਂ ਕਰਕੇ ਦਿਖਾਉਣ ਲੱਗੇ ਆ, ਤੇ ਹੁਣ ਫਿਰ ਸਪੋਰਟ ਕਰੋ ਬਾਈ।
ਹਾਂਜੀ ਬਿਲਕੁਲ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂ ਵਾ ਬਾਈ ਇਹੀ ਮੇਨ ਗੱਲ ਬਾਈ ਕਹਿੰਦਾ ਵਾ ਵੀ ਪੰਜਾਬੀ ਦਾ ਸਾਥ ਦਿਓ ਹੁਣ।
ਬਾਕੀ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ, ਹਾਂਜੀ, ਸਮੇਂ ਦੀ ਲੋੜ ਆ ਬਾਈ, ਸਾਥ ਦੇਵਾਂਗੇ ਤਾਂ ਆਪਣਾ ਵਧੀਆ ਰਹੂਗਾ, ਹਨਾ।
ਸਹੀ ਗੱਲ ਆ। ਹਾਂਜੀ ਹਾਂਜੀ।
ਹਾਂਜੀ, ਸਮੇਂ ਦੀ ਲੋੜ ਆ ਆਪਾਂ ਨੂੰ ਅੱਜ ਵੀ ਆਪਾਂ ਨੂੰ ਆਪਣੇ ਪੰਜਾਬੀਆਂ ਦਾ ਸਾਥ ਦੇਣਾ ਚਾਹੀਦਾ, ਹਨਾ ਜੀ।
ਕੋਲਡ ਕਾਫੀ ਬਾਈ ਇੱਕ ਤੁਸੀਂ ਉਹ ਵੀ ਬਣਾਉਂਦੇ ਆ ਹਨਾ?
ਹਾਂਜੀ ਹਾਂਜੀ ਵੀਰ ਜੀ।
ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਪਤਾ ਹੈ ਨਾ, ਆਪਣਾ ਗੁਰ ਭਾਈ ਫਤਿਹ ਖ਼ਾਲਸਾ ਵਾਲ਼ਾ ਜੋ ਚਾਹ ਬਣਾਉਂਦਾ ਬੱਧਨੀ ਕਲਾਂ। ਸਾਰੀ ਸੰਗਤ ਨੂੰ ਬੇਨਤੀ ਹੈ ਵੀ ਜਦੋਂ ਵੀ ਤੁਸੀਂ ਇੱਧਰੋਂ ਆਉਂਦੇ ਆ, ਆਪਣੀ ਆਪ ਦੀ ਫੌਜ ਆ, ਲਾਜ਼ਮੀ ਫੌਜ ਦਾ ਸਾਥ ਦੇਣਾ। ਸਾਰੇ ਗੁਰਸਿੱਖ ਬੰਦਿਆਂ ਨੂੰ ਬੇਨਤੀ ਆ, ਵਧੀਆ ਸਫਾਈ ਆ, ਚੜ੍ਹਦੀ ਕਲਾ ਵਾਲਾ ਸਿੰਘ ਆ, ਵਧੀਆ ਚਾਹ ਬਣਾਉਂਦਾ ਪੂਰੀ। ਐਂ ਨਹੀਂ ਵੀ ਕਿਸੇ ਤਰ੍ਹਾਂ ਦੀ ਬਈ ਕਈ ਵਾਰੀ ਹੁੰਦਾ ਪੱਤੀ ਉਵੇਂ ਹੀ ਰੱਖ ਲੈਂਦੇ ਆ, ਪੂਰੀ ਵਧੀਆ ਚੜ੍ਹਦੀ ਕਲਾ ਵਾਲਾ ਕੰਮ ਕਰਦਾ ਸਿੰਘ। ਸਾਨੂੰ ਆਨੰਦ ਆ ਗਿਆ ਜਦੋਂ ਚਾਹ ਛਕੀ। ਸਪੈਸ਼ਲ ਆਏ ਆ, ਅਸੀਂ ਦਰਬਾਰ ਸਾਹਿਬ ਜਾਂਦੇ ਸੀ ਵੀ ਆਪਾਂ ਸਿੰਘ ਕੋਲੇ ਛਕ ਕੇ ਜਾਣੀ ਆ, ਕਿਉਂਕਿ ਇਹਦੀਆਂ ਇੰਸਟਾਗ੍ਰਾਮ ਤੇ ਅਸੀਂ ਦੇਖਦੇ ਆ, ਵਧੀਆ ਰਿਸਪੌਂਸ ਮਿਲਦਾ। ਸਾਡੀ ਤਮੰਨਾ ਸੀ ਵੀ ਆਪਾਂ ਹੋ ਕੇ ਜਾਣਾ ਹੀ ਜਾਣਾ। ਬਹੁਤ ਆਨੰਦ ਆ ਗਿਆ, ਚੜ੍ਹਦੀ ਕਲਾ ਹੋ ਗਈ। ਮਹਾਰਾਜ ਚੜ੍ਹਦੀਆਂ ਕਲਾ ਰੱਖੇ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਨਿਹਾਲ ਹੋ ਜਾਵੇ, ਕਲਗੀਧਰ ਦਸ਼ਮੇਸ਼ ਪਿਤਾ ਜੀ ਦੇ ਚਰਨ ਕਮਲਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ।